ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ।
ਅੱਛਾ।
ਅੱਜ ਦੀ ਵੀਡੀਓ ਵਿੱਚ ਆ ਪੰਜ ਛੇ ਝੋਟੀਆਂ ਤੇ ਇੱਕ ਆ ਵੈੜ ਵਿਖਾ ਲਾਂਗੇ।
ਵਸੀਕਾ ਮਜੀਠਾ। ਅੱਛਾ।
ਜੋ ਸੱਜਰਾਂ, ਗੱਬਣਾ, ਤੋਕੜਾਂ ਗੱਬਣਾ ਤੇ ਬਾਕੀ ਪੁੱਛਦੇ ਆਂ ਵੀਰ ਜੀ ਉਹਨਾਂ ਨੂੰ ਤੇ ਕਰਦੇ ਆਂ ਗੱਲਬਾਤ।
ਟੋਕਰਾ ਬੂਰੀਆਂ। ਇਹਨਾਂ ਨੂੰ ਵੀ ਪੁੱਛ ਲਓ ਦੱਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਹੋ ਕਲਗੀਧਰ ਪਾਤਸ਼ਾਹ ਦਾ।
ਚਲੋ ਵਧੀਆ ਚਾਹੀਦਾ।
ਬਾਕੀ ਮੇਰੇ ਨੂੰ Pala Dairy Farm ਵੀ ਭੈਣ ਭਰਾ ਵੇਖਣ ਵਾਲਿਆਂ ਨੂੰ ਪਿਆਰ ਭਰੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ ਤਹਿ ਦਿਲੋਂ। ਬਾਕੀ ਮਾਲ ਆਪਣੇ ਕੋਲ ਸੋਇਆ ਸੋਇਆ, ਆਪਣੇ ਕੋਲ ਬੋਰੀਆਂ ਉਹ ਤਿੰਨ ਆ ਅੱਜ।
ਅੱਛਾ, ਤਿੰਨ ਚਾਰ ਬੂਰੀਆਂ ਅੱਜ।
ਤਿੰਨ ਚਾਰ ਬੋਰੀਆਂ ਵਾ।
ਹੈਗੇ ਨੇ ਚਾਰ ਪੰਜ, ਪਰ ਤਿੰਨ ਹੀ ਪਵਾਂਗੇ।
ਤੇ ਤੋਕੜ ਗੱਬੜ ਵੀ ਹੈਗੀ ਆ ਤੇ ਮੋਹਰਾਂ ਵੀ ਹੈਗੀਆਂ, ਸਾਰੇ ਮਾਲ ਹੈ ਕਵਰ।
ਠੀਕ ਹੈ, ਠੀਕ ਹੈ। ਠੀਕ ਹੈ, ਇੱਕ ਦੋ, ਇੱਕ ਦੋ ਵੈੜਾਂ।
ਬਹਿਣਾ ਵੀ ਚਲੋ ਹੈਗੀਆਂ ਇੱਕ ਦੋ, ਆਹ ਬਹਿਣਾ ਵੀ ਇੱਕ ਦੋ ਹੈਗੀਆਂ ਵਾ।
ਹਾਂਜੀ। ਠੀਕ ਹੈ। ਹਾਂਜੀ, ਤੇ ਦੱਸੀਏ ਇੱਕ ਨੰਬਰ ਦੇ ਬਾਰੇ।
ਤੇ ਠੀਕ ਆ। ਆਹ ਦੱਸੋ ਜੀ, ਇਹ ਪਹਿਲੇ ਸੂਏ ਚ ਆਪਣਾ ਬਾਕੀ ਐਡਰੈਸ ਦੱਸ ਦਈਏ ਪਹਿਲਾਂ।
ਹਾਂਜੀ ਹਾਂਜੀ, ਐਡਰੈਸ।
ਪਿੰਡ ਆਪਣਾ ਭੰਗਾਲੀ ਆ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਤੇ ਜੈਂਤੀਪੁਰ ਅੱਡਾ ਹੁਣ 4 ਕਿਲੋਮੀਟਰ ਪੈਂਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਜੈਂਤੀਪੁਰ।
ਜੈਂਤੀਪੁਰ ਕੋਲ 4 ਕਿਲੋਮੀਟਰ ਪੈਂਦਾ ਵਾ ਤੇ ਪਿੰਡ ਆਪਣਾ ਛੋਟੀ ਭੰਗਾਲੀ ਆ, ਜੈਂਤੀਪੁਰ ਤੋਂ 4 ਕਿਲੋਮੀਟਰ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਆਹ ਵੇਖੋ ਬੂਰੀ ਕੱਟੀ ਸੂਈ ਆ,
ਉਹ ਨਾੜੂ ਖਾਲ ਦੇ ਬੱਚੇ ਦਾ।
ਪਹਿਲੇ ਸੂਏ, ਪਹਿਲਾ ਸੂਆ ਆ?
ਕੱਲ ਦੀ ਪਹਿਲਾਂ ਪਹਿਲਾਂ ਆ ਗਏ।
ਪਹਿਲਾ ਠੀਕ ਹੈ ਜੀ।
ਪਹਿਲਾ ਸੂਆ ਕੱਟੀ ਜੇ, ਪਹਿਲਾ ਸੂਆ ਕੱਟਾ ਮਗਰਿਆ
ਕੱਟਾ ਵੀ ਮਗਰ ਪੂਰਾ ਹੋਵੇ, ਪੂਰਾ ਹੋਵੇ।
ਠੀਕ ਹੈ।
ਤੇ ਪਰਸੋਂ ਦੀ ਸੂਈ ਆ ਜੀ।
ਪਰਸੋਂ ਦੀ ਸੂਈ ਆ, ਪਹਿਲਾ ਸੂਆ।
ਇਹ ਨਾ ਉਹਨਾਂ ਬੰਦਿਆਂ ਸੰਗਲ ਪਾਇਆ ਸੀ ਤੇ ਔਲ ਬਣਾਉਂਦੀ ਘਲਾਰੇ ਦੀ।
ਠੀਕ ਹੈ ਜੀ।
ਉਹਨਾਂ ਸੰਗਲ ਸੁੰਗਲ ਪਾਇਆ ਸੀ, ਬਾਕੀ ਚਾਰੀ ਚੂਰੀ ਝੋਟੀ ਬੜੀ ਆ।
ਠੀਕ ਆ।
ਕੱਦ ਵੱਡੇ ਦੀ।
ਆ
ਪਹਿਲਾ ਸੂਆ ਆ ਗਿਆ, ਤਾਜੀ ਸੂਈ ਪਰਸੋਂ ਦੀ।
ਨਾੜੂ ਵਾਲੀ ਬੱਚਾ ਨਾਲ ਨਾੜੂ ਆ ਕੇ
ਠੀਕ ਹੈ ਜੀ।
ਠੰਡੀ ਇੰਨੀ ਆ, ਜਿੱਥੇ ਮਰਜ਼ੀ ਬੰਨ ਲਓ।
ਸੀਲ ਠੰਡੀ ਠੀਕ ਆ।
ਚੱਲ ਵੀ ਚਵਾ ਪਸਮਾ ਸੀਲ ਠੰਡੀ ਬੜੀ ਆ, ਦੁੱਧ ਹੁਣ 4 ਦਿਨ ਖਾਊ ਪੀਊਗੀ।
ਵੇਖੋ ਸਫਾਈਆਂ ਚੱਡੇ ਦੀਆਂ।
ਥਣ ਨੋਕ ਵਾਲਾ
ਚੱਡੇ ਚੁੱਡੇ ਬੜੀ ਸਾਫ ਆ।
ਹਾਂਜੀ, ਥਾਂ ਇੱਕੋ ਮਾਰੀ ਜੀ।
ਚੱਲ ਵੀ ਕਰਨਾ ਜੀ ਵਿਖਾ ਦੇ ਤੂੰ।
ਚਮੜੀ ਨਾ ਭਲੈਰੇ ਦੀ ਬਣਾਉਂਦੀ ਔਲ ਦੀ।
ਠੀਕ ਹੈ ਜੀ।
ਇਹ ਨਾ ਸੰਗਲ ਸੁੰਗਲ ਪਾਇਆ ਉਹਨਾਂ ਨੇ।
ਉਹ ਸੰਗਲ ਗਲ ਚ ਰੱਸਾ ਪਾਇਆ ਤੇ ਝੱਬੂ ਪਾ ਦੇਣਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕਾ ਆ ਗਿਆ ਬੋਲਾ ਬਾਲਾ?
ਬੋਲੋ ਤਾਂ ਜੇ ਕਹਿ ਦਈਏ 10 ਕਿਲੋ ਵਾ ਤੇ ਉਹਦੇ ਕੋਲ ਫਾਇਦਾ ਨਹੀਂ ਆ, ਅਸੀਂ ਤੇ 5-6 ਕਿਲੋ ਹੀ ਆ।
ਹਾਂਜੀ ਹਾਂਜੀ। ਇਹ 6 ਕਿਲੋ ਬੋਲਾ ਹੈ। ਠੀਕ ਹੈ।
ਆਹੋ, ਇਹਨਾਂ ਕੇ 5-6 ਕਿਲੋ, ਬਾਕੀ ਦੁੱਧ ਝੋਟੀ ਦੇਣ ਵਾਲੀ ਆ।
ਠੀਕ ਹੈ ਜੀ।
ਪਰ ਹੁਣ ਚੰਮੀ ਦੇ ਥਣ ਥੂਣ ਚੰਗਾ ਲੱਗਾ ਵਾ, ਸੀਲ ਚਵਾ ਪਸਮਾ ਵਧੀਆ ਵਾ।
ਇਹ ਆ ਵੀ ਸੀਲ ਠੰਡੀ ਆ। ਠੀਕ ਹੈ।
ਪਹਿਲਾਂ ਕੱਟੀ ਹੈ ਜੀ, ਇਹ ਕਿਹੜੀ ਵੀ ਸੂਬਿਆਂ ਦੀ ਆ।
ਠੀਕ ਹੈ। ਹਾਂਜੀ
ਤੇ ਬਾਕੀ ਪਹਿਲਾਂ ਲੋਕਾਂ ਨੂੰ ਪਤਾ ਹੀ ਮਈਆਂ ਝੋਟੀਆਂ ਬੋਲਾ ਕਿੰਨਾ ਕੁ ਦਿੰਦੀਆਂ ਵਾ।
ਹਾਂਜੀ ਹਾਂਜੀ।
ਐਵੇਂ ਕਹਿ ਦਈਏ 10 ਕਿਲੋ ਖਾ ਪੀ ਕੇ ਦੇਣਾ ਵਾ, ਸਾਡੀ ਮਰਜ਼ੀ ਕਰਦੀ ਕੋਈ
ਠੀਕ ਹੈ ਜੀ। ਤੇ ਦੱਸੀਏ ਰੇਟ?
ਇਹਦਾ ਰੇਟ ਤਾਂ ਝੋਟੀ ਦੇ ਜਿੰਨੇ ਮਰਜ਼ੀ, ਉਹ ਤਾਂ ਇਹਦੇ ਨਾਲ ਦੇ ਅੱਗੇ ਲੱਖੋਂ ਬਾਹਰ ਵੇਚਦੀਆਂ ਝੋਟੀਆਂ।
ਹਾਂਜੀ, ਵੇਖਦੀਆਂ।
ਪਰ ਹੁਣ ਥੋੜਾ ਬਾਜ਼ਾਰ ਡਿੱਗਾ ਤੇ ਨਹੀਂ, ਚਲੋ ਸਾਡੇ ਲੋਕਾਂ ਰੌਲਾ ਪਾਇਆ ਵਾ, ਬਾਹਰ ਲੋਕੀ ਘੱਟ ਡੰਗਰ ਹੱਥ ਲਾਉਂਦੇ ਆ।
ਘਰਾਂ ਵਾਲੇ ਵੀ ਘੱਟ ਮੰਗਣ ਡੇ, ਉਹਨੇ ਹੀ ਮੰਗਣ ਡੇ।
ਹਾਂਜੀ ਹਾਂਜੀ।
ਘਰਾਂ ਵਾਲੇ ਪੈਸੇ ਉਹਨੇ ਮੰਗਣ ਡੇ ਆ, ਪਰ ਚਲੋ ਹੁਣ ਰੌਲਾ ਵਾ, ਰੌਲੇ ਦੇ ਚੱਕਰ ਥੋੜੀ ਮਿਹਨਤ ਵੱਧ ਕਰ ਲਈਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਝੋਟੀ ਦਾ ਮੁੱਲ 85,000 ਆ,
ਵੇਖੋ ਵੇਖੋ ਕੱਟੀ, ਵੇਖੋ ਇੱਧਰ, ਐ ਠੰਡੀ ਠੰਡੀ ਧੀਰੀ
ਠੀਕ, ਵੇਖੋ ਜੀ ਕਟਿੰਗ। 85,000।
85,000।
ਠੀਕ ਹੈ ਜੀ, ਸੀਲ ਠੰਡੀ ਬੜੀ ਆ।
ਸਾਫ ਠੀਕ ਆ। ਨਾ ਇਹ 85 ਦੀ ਤੇ ਨਾ ਇਹ 80 ਦੀ, 80 ਜਮਾਂ ਦੋ ਛੱਡ ਦਾਂਗੇ।
ਦੱਸੀਏ? ਹਾਂਜੀ ਹਾਂਜੀ। ਪੂਰਾ 75।
ਚਲੋ 75 ਹੀ ਹਾਂ ਹੋ ਗਈ ਜੀ।
ਲਓ ਜੀ, 75,000 ਦੀ ਝੋਟੀ ਪਹਿਲੇ ਸੂਏ, ਬੂਰਾ ਹੀ ਬੱਚਾ।
ਪਹਿਲਾਂ ਕੱਟੀ ਜੇ, ਬੂਰੀ ਜੇ, ਬੂਰਾ ਹੀ ਬੱਚਾ ਜੇ, ਪਰਸੋਂ ਦੀ ਸੂਈ ਜੇ, ਸੀਲ ਠੰਡੀ, ਤਸੱਲੀ ਕਰਕੇ ਚੋ ਚਵਾ ਕੇ ਜਿੱਦਾਂ ਮਰਜ਼ੀ ਥੱਲੇ ਬਹਿ ਕੇ ਥਾਂ ਕੇ ਖੜੇ।
ਵੇਖੋ। ਠੀਕ ਹੈ ਜੀ। ਵੇ ਠੀਕ ਹੈ ਜੀ।
ਦਸੀਏ 2 ਨੰਬਰ ਵਾਲੀ ਬਾਰੇ।
ਇਹ ਵੀ ਆਹ ਤਿਲਾਂ ਵਾਲੀ ਆ, ਵਿਖਾਲ ਦੇ ਪਿੱਛੇ।
ਇਹ ਵੇਖੋ ਦਿਲਾਂ ਦੀ ਬੂਰੀ ਹੈ, ਬਹੁਤ ਚੰਗੀ ਝੋਟੀ, ਦੂਜੇ ਸੂਏ ਸੂਣੀ ਜੇ।
ਵਾਹ ਜੀ ਵਾਹ, ਇਹ ਦੂਜੇ ਸੂਏ ਤਿਲਾਂ ਵਾਲੀ ਬੂਰੀ ਆ ਗਈ ਇਹ ਵੀ।
ਥੋੜਾ ਕੈਮਰੇ ਤੇ ਕਰਦੀ।
ਵੇਖੋ, ਹਾਂ ਵੇਖੋ ਇੱਧਰ ਆਹ ਵੇਖੋ ਤਿਲਾਂ ਵਾਲੀ ਬੂਰੀ,
ਇਹਦੀ ਪਿੱਛੇ ਦੀ ਗਰੰਟੀ ਹੋਊ।
ਹਾਂਜੀ,
ਪਿੱਛੇ ਦੀ ਤੇ ਥਣਾਂ ਦੀ ਫੁੱਲ ਗਰੰਟੀ ਹੋਊ।
ਠੀਕ ਆ, ਠੀਕ ਆ ਜੀ।
ਚਵਾ ਇਦਾਂ ਦਾ ਨਿਕਲੂ ਇਹਦਾ ਕਿ ਜਿੱਦਾਂ ਸਬਰਸੀਬਲ ਮੋਟਰ, ਇੰਨੀ ਚੋਣ ਟਿੱਪਣ ਪੋਲੀ ਆਉਂਦੀ ਆ।
ਹਾਂਜੀ, ਠੀਕ। ਵਾਹ ਜੀ ਵਾਹ, ਇਹ ਸੂਆ ਕਿੰਨਵਾਂ ਆ ਗਿਆ?
ਦੂਜਾ
ਦੂਜੇ ਸੂਣੀ ਆ, ਝੂਠ ਮਾਰ ਕੇ ਤੇ ਪੈਂਦਲ ਸੱਚ ਬੋਲ ਕੇ ਦੂਜੇ ਸੂਣੀ ਦੂਜੇ ਆ, ਬਿਲਕੁਲ ਗਰੰਟੀ ਨਾਲ।
ਇਹ ਦੂਜੇ ਸੂਏ ਸੂਣੀ ਆ। ਠੀਕ ਆ, ਠੀਕ ਆ ਜੀ। ਦੂਜੇ ਸੂਏ ਸੂਣੀ, ਗੱਭਣ ਆ ਜੇ। ਕਿੰਨਾ ਕੁ ਟਾਈਮ ਲੈ ਜੂ?
ਦਿਨ 10-12 ਲੱਗਣੇ ਨੇ।
ਅਜੇ ਦਿਨ 10-12 ਲਾਈ ਨੇ।
ਵੇਖੋ ਝੋਟੀ ਕਿੱਡੀ ਚੰਗੀ, ਕਿੱਡੀ ਸਾਫ਼ ਆ,
ਲੈ ਆਓ ਜੀ, ਲੈ ਆਓ।
ਬੜੀ ਭਲੀ ਝੋਟੀ ਏ।
ਸ਼ਕੀਨੀਆਂ ਵੇਖ ਲਓ ਇਹਦੀਆਂ
ਹਾਂਜੀ,
ਤੇ ਥਣਾਂ ਦੀ ਇਦਾਂ ਦੀ ਤੁਹਾਡੀ ਮੋਟੀ ਧਾਰ ਇਦਾਂ ਟਿੱਪਣ ਆਉਣ ਡਈ ਝੋਟੀ, ਬਹੁਤ ਹੀ ਖਰੀ ਝੋਟੀ ਆ ਬੂਰੀ।
ਠੀਕ ਹੈ ਜੀ, ਠੀਕ ਆ।
ਜੇ ਕੋਈ ਵੇਖ ਜੂ ਇਦਾਂ ਦੀ ਸੂਈ ਵੇਖ ਜੂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਹਾਂ,
ਬੜਾ ਫੋਨ ਹੋ ਗਿਆ।
ਅਜੇ ਲੈ ਜੂ ਟਾਈਮ ਹੈ।
ਦਿਨ ਲੈ ਜੂ 10-12 ਜੇ ਦਿਨ ਲੈ ਜੂ।
ਠੀਕ ਹੈ ਜੀ।
ਚਲੋ ਹੁਣ ਕਿਸੇ ਦੀ ਸਾਂਭ ਸੂੰਭ ਛੱਡ ਕੇ ਦੇਵਾਂਗੇ ਕਿ
ਹਾਂਜੀ ਹਾਂਜੀ,
ਆਹ ਹੁਣ ਸ਼ਾਮ ਛੱਡ ਕੇ ਦੇਵਾਂਗੇ।
ਸਾਂਭ ਛੱਡ ਕੇ ਦੇਵਾਂਗੇ, ਇਹ ਨਹੀਂ ਗੱਲ।
ਬਾਕੀ ਸਿੰਘ ਸੁੰਗ ਵੇਖੋ ਕਿੰਨਾ ਚੰਗਾ ਨਿੱਕਾ ਵਾ,
ਠੀਕ ਹੈ ਜੀ।
ਬਾਕੀ ਕੁਆਲਿਟੀ ਭਲੀ ਏ ਝੋਟੀ, ਬੂਥਾਂ ਵੇਖੋ
ਹਾਂਜੀ
ਬਹੁਤ ਸੋਹਣੀ ਸਾਫ ਸੁਥਰੀ ਆ।
ਕਾਲੀ ਅੱਖ ਆ,
ਕੱਟੀ ਹੀਰਾ ਵਾ, ਘਰ ਚੋਂ ਵਾਲੀ ਚਾਰ ਸੂਏ ਕੇ।
ਹਾਂਜੀ।
ਆਪੇ ਕਿਸੇ ਨੇ ਵੇਖ ਲੈਣੀ ਆਣ ਕੇ, ਤਸੱਲੀ ਕਰਕੇ ਇੱਥੇ ਆਣ ਕੇ ਲਵੇ ਕੋਈ, ਇਹ ਕਿਹੜਾ ਵੀ ਕਿਤੇ।
ਹਾਂ, ਥੱਲੀ ਕਰਕੇ ਇੱਥੇ ਆਣ ਕੇ ਘੁਮਾ ਕੋ ਲਵੇ।
ਤੇ ਦੱਸੀਏ ਡੇਟ?
ਰੇਟ ਦਾ ਉਦਾਂ ਭਾਵੇਂ ਡੇਢ ਕਰ ਦਈਏ, ਪਰ ਇੱਕ ਵੀਹ ਦੀ ਝੋਟੀ ਦੇ ਦਾਂਗੇ।
1.20 ਦੀ।
ਹਾਂਜੀ,
ਨਾ ਇੱਕ 20 ਦੀ, ਨਾ ਇੱਕ 10 ਦੀ, ਇੱਕ 5 ਦੀ ਝੋਟੀ ਦੇਵਾਂਗੇ।
ਹਾਂਜੀ,
ਹਾਂ ਨਾ ਪੱਕੀ ਇੱਕ 5 ਦੀ।
1.5 ਦੀ। ਠੀਕ ਆ ਜੀ।
ਪਲੀ ਵੇਖ ਲੈ ਪਿੱਛੋਂ ਥਾਣ ਜਿਹੜਾ ਵਿਖਾ ਦੇ ਦੋਹਰੇ ਇੱਕ ਵਾਰੀ।
ਵੇਖ ਲਓ ਝੋਟੀ, ਵੇਖ ਲਓ ਕੱਟੀ ਕਿੱਦਾਂ ਦੀ ਆ, ਬਿਲਕੁਲ ਸਾਫ ਸੁਥਰੀ ਆ।
ਹਾਂਜੀ, ਦਸੀਏ 3 ਨੰਬਰ ਵਾਲੀ।
ਇਹ ਝੋਟੀ ਆਪਣਾ ਸੂਈ ਆ,
ਸੂਈ
ਖੋਲੀਏ।
ਦੂਸਰੀ
ਦੂਜੇ ਸੂਈ ਝੋਟੀ ਸੂਈ ਏ। ਦੁੱਧ ਇਹਦੇ ਕੋਲ 10 11 11 10 11 ਕਿਲੋ ਪੱਕਾ ਵਾ।
ਦੂਜੇ ਸੂਏ ਸੂਈ ਆ।
10 ਤੋਂ ਬਾਹਰ ਭਾਵੇਂ 15 ਲੱਗ ਚੋਵੇ, ਚਵਾ ਇਹੋ ਜਿਹਾ ਹੋਊਗਾ ਵੀ ਜ਼ਿਆਦਾ ਇਹ ਤੋਂ ਟੱਪਾ।
ਠੀਕ ਆ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ, ਬਾਲਟੀ ਦੀ ਬੜਾ ਭਾਵੇਂ 13 14 ਜਾਪੇ, ਪਰ ਠੰਡਾ ਜਿਹੜਾ ਝਿੱਕ ਤੋਂ ਬਿਨਾਂ ਵਾ ਨਾ
ਆ ਵੇਖੀ ਫੁੱਟਬਾਲ ਦੇ ਨਾਲ ਚੱਲਣਾ ਸੀ।
ਹਾਂਜੀ, 10 ਤੋਂ ਬਾਅਦ ਦੂਜਾ ਸੂਆ।
10 ਤੋਂ ਬਾਹਰ ਹੋਊਗਾ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਆ
ਜਿਹੜਾ ਬੰਦਾ ਇਹਨੂੰ ਚੋਣ ਲਊ ਨਾ ਦੋ ਡੰਗ, ਜੇ 10 ਤੋਂ ਘੱਟ ਦਊਗਾ, 10 ਤੋਂ ਘੱਟ ਦਊਗੀ ਤਾਂ ਉਹਨੂੰ ਅਸੀਂ ਖਰਚਾ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ 10 ਤੋਂ ਘੱਟ ਦਿੰਦੀ ਹੈ ਤੇ ਹਾਂ, ਜਿਹੜਾ ਚੋਣ ਲਊ ਇੱਥੇ ਥੱਲੇ ਕਰੇ ਜਿਹੜਾ ਮਰਜ਼ੀ।
ਜੇ 10 ਤੋਂ ਘੱਟ ਹੋਊ ਤੇ। ਠੀਕ ਹੈ ਜੀ।
ਬੜੇ ਵਜਨ ਵਾਲੀ ਝੋਟੀ ਆ।
ਚੋਣ ਇੰਨੀ ਪੋਲੀ ਵੱਡੀ ਹੈ ਨਿੱਕੀ ਜਿਹੀ।
ਹਾਂਜੀ,
ਆ ਵੇਖੋ, ਖਾ ਲਓ
ਚੱਡਾ ਖਾਣ ਬੜਾ ਬਹਿ ਗਏ।
ਬੱਚਾ ਵਿਖਾਉਣ ਦਾ। ਆ ਵੇਖੋ ਗਾਂ ਵਿਖਾ ਲਓ।
ਵਾਹ ਜੀ ਵਾਹ।
ਬਾਕੀ ਟਾਈਮ ਬੜਾ ਖਾਣ ਦੇ ਥੋੜਾ
ਟਾਈਮ ਜੋ ਕਿਹੜਾ ਆ ਜੇ,
ਹਾਂਜੀ, ਟਾਈਮ ਤੇ 12:30 ਦੇ ਲਾਗੇ ਬੰਨੇ, 1 ਵੱਜ ਗਿਆ।
ਨਹੀਂ, 1:10 ਹੋ ਗਿਆ ਆ, 1:10 ਹੋ ਗਏ ਆ। ਆ ਵੇਖ ਲਓ, 9 ਤਰੀਕ ਆ, 8ਵਾਂ ਮਹੀਨਾ ਦਾ 25, 1:10 ਮਿੰਟ।
ਠੀਕ ਹੈ ਜੀ। ਹਾਂਜੀ, ਅੱਜ ਹੀ ਹੁਣੇ ਪੈ ਨਹੀਂ, ਬਸ ਅੱਧੇ ਘੰਟੇ ਤੱਕ
ਅੱਜ ਹੀ ਵੀਡੀਓ ਬਣਦੀ, ਅੱਜ ਪੈ ਜਾਣੀ ਆ, ਹੁਣੇ ਪੈ ਜਾਣੀ ਆ।
ਚੋਈਆਂ ਚੋਈਆਂ ਆਵਾਂਗੇ।
ਬੰਦਿਆਂ ਬੰਦੀ।
ਬਾਕੀ
ਹਾਂਜੀ, ਬਾਕੀ ਜਿਹੜਾ ਕੋਈ ਵੀਰ ਲਊ, 2 ਟਾਈਮ 4 ਟਾਈਮ ਚੋ ਕੇ ਆਪਣੀ ਤਸੱਲੀ ਕਰੇ।
ਚੋਈਆਂ ਚਵਾਈਆਂ ਕੋਈ ਆਵੇ ਸ਼ਾਮਾਂ ਨੂੰ ਚੋਵੇ, ਸਵੇਰੇ ਫਿਰ ਚੋਵੇ। ਵੱਡੀ ਝੋਟੀ ਜੇ, ਬਾਕੀ ਵੱਡੀ ਝੋਟੀ ਨਿੱਕੀ ਜੀ ਨਹੀਂ।
ਹਾਂਜੀ, ਬੱਚਾ ਕੀ ਆ ਗਿਆ ਜੋ ਮਗਰ?
ਕੱਟੀ ਮੇਰੇ ਹਿਸਾਬ ਨਾਲ ਹੈਂ।
ਨਹੀਂ ਕੱਟਾ, ਕੱਟਾ ਇਹਦਾ
ਕਟਾ ਆ ਗਿਆ। ਠੀਕ ਹੈ ਜੀ,
ਕੋਈ ਇਹਨਾਂ ਨੂੰ ਕੋਈ ਹਫ਼ਤਾ 10 ਦਿਨ ਹੋ ਗਏ ਆ।
ਠੀਕ ਆ।
ਆ ਹੋ ਗਿਆ ਕੱਟਾ, ਵਿਖਾ ਦਿੰਦੇ ਆ।
ਐ ਪੂਰੀ ਜੰਮੀ ਬਲੀ ਸਾਂਭੀ ਵੀਰ ਨੇ।
ਆਹ ਕੱਟਾ ਜਿਹਦਾ
ਵਜਨ ਵਾਲੀ ਝੋਟੀ ਧੜੱਲੇਦਾਰ ਆ ਗਏ।
ਬੜੀ ਬੜੀ ਧਿਆਨ ਨਾਲ ਆਹ ਕੱਟਾ ਜੀ, ਇਹੋ ਕੱਟਾ ਇਹਦਾ।
ਆਹ ਕਟਾ ਆ ਗਿਆ। ਠੀਕ ਹੈ, ਠੀਕ ਹੈ।
ਇਹ ਥਾਣੇਦਾਰ ਬੰਦਾ ਜਿਹਨੂੰ ਝੋਟੀ ਲਈ ਜਾਵੇ।
ਤੇ ਦਸੀਏ ਡੇਟ?
ਆਹੋ,
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, 1.15 ਹੀ ਦੇ ਦਾਂਗੇ।
1.15।
ਹਾਂਜੀ,
ਇਹ ਨਾ ਇੱਕ 15 ਦੀ ਨਾ ਲੱਖ ਦੀ ਦੇ ਦੇਣੀ ਆ। ਦੇਖੋ ਝੋਟੀ ਕਾ ਵੱਡੀ ਜੇ, ਦੁੱਧ ਵਾਲੀ, ਦੁੱਧ ਭਾਵੇਂ 13 ਕਰ ਭਾਵੇਂ 14 ਕਰਦੇ।
ਹਾਂਜੀ, ਵੱਡੀ ਝੋਟੀ ਚੰਗੀ। ਹਾਂਜੀ,
ਝੂਠ ਵਾਲਾ ਹੁਣ ਵੀ 14 ਕਿਲੋ 15 ਹੀ ਆ, ਪਰ ਅਸੀਂ 10 ਕਹਿੰਦੇ, 10 ਹੈਗਾ, 10 ਤੋਂ ਬਾਹਰ ਹੋਊਗਾ।
ਠੀਕ ਆ, ਠੀਕ ਹੈ ਜੀ।
ਇਹ ਨਹੀਂ ਵੀ 8 ਹੋਊਗਾ, 7 ਹੋਊਗਾ, 9 ਹੋਊਗਾ, 10 ਤੋਂ ਬਾਹਰ ਹੋਊਗਾ।
ਹਾਂਜੀ, ਤੇ ਦਸੀਏ
ਹੁਣ ਬਿਲਕੁਲ ਹਾਂ ਨਾਲ ਮੁੱਲ ਕਰ ਦੇਣੇ, 90,000 ਦੇਵਾਂਗੇ।
ਛੱਡ ਦਈਏ,
ਅਸੀਂ ਬਿਲਕੁਲ ਜਾਇਜ਼ ਹੀ ਮੁੱਲ ਕਰਤਾ ਅੱਗੇ।
ਚੱਲ ਹਜ਼ਾਰ ਘੱਟ ਕਰ ਦਈਏ,
ਚਲੋ ਦੋ ਘੱਟ ਦੇ ਦੇਣਾ, 88,000 ਹੀ ਦੇਵਾਂਗੇ ਨਾ।
ਦੋ ਘੱਟ, 88,000 ਦੀ।
ਝੋਟੀ ਵੇਲ ਕੱਢੀ ਜੇ, ਭਾਵੇਂ 15 ਡੰਗ ਚੋਂ ਵਿੱਚ ਆ ਇਹੋ ਜਿਹਾ ਹੋਊਗਾ ਵੀ ਗੱਲ ਹੱਥੋਂ ਟੱਪਿਆ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਆਹ ਝੋਟੀ ਚੜਾ ਖਾਲੇ ਕੋਈ ਵੇ ਹੈ ਨਹੀਂ ਲੇਵਾ ਆਖਦੀ ਦਾ, ਅਜੇ 1 ਵਜਾ ਵਾ,
ਆਹ ਖਾ ਝੋਟੀ
ਹਾਂਜੀ, ਠੀਕ ਹੈ ਜੀ।
ਸ਼ਾਮਾਂ ਨੂੰ ਇਦਾਂ ਜਾਪਦੀ ਨਾ, ਸਵੇਰ ਦੀ ਚੋਈ ਨਹੀਂ ਹੁੰਦੀ।
ਬਹੁਤ ਜ਼ਿਆਦਾ ਚੰਗੀ ਹੈ ਵੀ, ਇਹ ਵੀ ਸੂਈ ਹੈ।
ਇਹ ਵੀ ਸੂਈ ਆ?
ਦੁੱਧ ਦਾ 13 ਕਿਲੋ ਰੇਟ ਕਢਾਊ,
ਸੂਈ ਹੈ।
ਬਾਬਾ ਰੰਗ ਲੋ ਪੱਕਾ ਗਿਣ ਲਓ ਕਾਕਾ,
ਪਰ ਇੱਕ ਵਾਰੀ ਲੇਵਾ ਦਾ ਖਾਲ ਚੋਇਆ ਨਿੰਬੂ
ਹਾਂਜੀ,
ਬਹੁਤ ਹੀ ਜ਼ਿਆਦਾ ਚੰਗੀ ਆ।
ਬਣਾ ਝੋਟੀ।
ਇਹਦੇ ਨਾਲ ਕੱਟੀ ਆ, ਵਿਖਾ ਦੇਣੇ ਕੱਟੀ ਜੀ।
ਇਹਦੀ ਕੱਟੀ ਆ। ਠੀਕ ਹੈ ਜੀ,
ਇਹਨੂੰ ਵੀ ਕੋਈ ਸੁਣੀ ਤਾਂ ਬੰਦ ਹੋ ਗਏ।
ਇਹਨੂੰ ਹੋ ਗਿਆ, ਇਹਨੂੰ ਕੱਟੀ ਵਿਖਾ ਦਿੰਦੇ,
ਠੀਕ ਹੈ ਜੀ,
ਇਹਦੀ ਕੱਟੀ ਵਿਖਾ ਦਿਓ, ਉਹਨੂੰ ਬੈਠੀ ਹੋਈ ਆਵੇ।
ਠੀਕ ਹੈ ਜੀ।
ਆਹ ਥੱਲੇ ਮੈਂ ਫੋਨ ਕਰ ਲਿਆ,
ਉਹ ਬੈਠੀ ਕੱਟੀ ਸਾਹਮਣੇ।
ਆਹ ਕੱਟੀ ਬਾਕੀ ਖਾ ਲੈ।
ਠੀਕ ਹੈ ਜੀ, ਆਹ ਕੱਟੀ ਆ।
ਲਓ ਜੀ,
ਲੈ ਜਾਓ ਜੀ, ਬੰਦੋ। ਦਸੀਏ ਰੇਟ।
ਰੇਟ ਨਾਲ ਦੇ ਨਾਲ ਦੇ ਨੂੰ ਤਾਂ ਇਹ ਆ ਕਿ ਦੂਜਾ ਮਾਰਾ ਮਹੀਂ ਵੇਖ ਲੈ ਕਿੱਡੀ ਚੰਗੀ ਆ।
ਹਾਂਜੀ ਹਾਂਜੀ,
ਲੇਵਾ ਖਾਲ ਇੱਕ ਵਾਰੀ ਮੜੀ ਲੇਵੇ ਦੀ ਚੀਜ਼ ਹੀ ਸਾਰੀ ਇਸ ਚੀਜ਼ ਦਾ ਮੁੱਲ ਆ। ਇਹ ਨਹੀਂ ਵੀ ਐ ਚੌੜੀ ਕਰਕੇ ਖਾਈਏ, ਐ ਆਪੇ ਦੇਖਣ ਡਿਆ ਨਹੀਂ ਵੀ।
ਆਪੇ ਦੇਖਦੀ ਨਹੀਂ, ਆਪੇ ਦੇਖਦੀ ਆ।
ਹਾਂ, ਤੇ ਬਾਕੀ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਵੀ ਹਾਂ ਨਾ 1.15 ਹੀ ਦੇ ਦਾਂਗੇ ਮੈਂ।
ਹਾਂਜੀ,
ਇਹ ਵੀ ਹਾਂ ਨਾ ਇੱਕ ਪੰਜ ਦੀ ਦੇਵਾਂਗੇ, ਜਾਇਜ਼ ਹੀ ਕੀਤਾ ਜੀ।
ਜਾਇਜ਼ ਕਰ ਦਈਏ ਪੂਰੇ ਲੱਖ ਦੀ।
ਚਲੋ ਲੱਖ ਹੀ ਦੇ ਦਾਂਗੇ ਜੀ, ਲੱਖ ਹੀ ਦੇ ਦਾਂਗੇ।
ਹਾਂ, ਕਰ ਦਈਏ ਤੇ 12 13 12 ਕਿਲੋ 98 ਦੀ।
ਲੱਖ ਚੋਂ 2000 ਛੱਡ ਦਾਂਗੇ, 98 ਦੇਵਾਂਗੇ, 98,000 ਦੇਵਾਂਗੇ ਤੁਹਾਨੂੰ ਗੱਡੀ ਜੀ।
ਠੀਕ ਹੈ, ਠੀਕ ਹੈ ਜੀ,
ਆਹ ਤੋਕੜ ਕੱਪਣਾ ਫਾਲ ਦੇ ਪਹਿਲੇ ਸੂਏ ਝੋਟੀ, ਦੂਜੇ ਗਾਂ ਦੀ ਨਹੀਂ।
ਆਹ ਤੋਕੜ ਗੱਬਣ ਜੀ,
ਕਿੰਨਾ ਕਿੰਨੇ ਕੱਪੜੇ 4 ਮਹੀਨਿਆਂ ਦੀ ਸੀਲ ਇੰਨੀ ਆ ਵੀ ਭਾਵੇਂ ਸੱਜਰਾਂ ਨੂੰ ਜ਼ਿਆਦਾ ਥਾਂ ਨਹੀਂ ਹੁੰਦੀ,
ਇਹ ਚੌਂ ਮਹੀਨੇ ਗੱਬਣ, ਦੁੱਧ 4-5 ਕਿਲੋ ਹੀ ਆ, ਸੀਲ ਠੰਡੀ ਬੜੀ, ਵੇਖੋ ਝੋਟੀ ਸਾਫ਼ ਕਿੰਨੀ ਆ, ਚੌੜੀ
ਥਾਂ ਨਹੀਂ ਹੁੰਦੀ।
ਠੀਕ ਹੈ ਜੀ।
ਚੌੜੀ ਚੰਗੀ ਝੋਟੀ ਆ, ਸੀਲ ਠੰਡੀ ਬੜੀ ਆ।
ਚੌਵਾਂ ਮਹੀਨਿਆਂ ਦੀ ਗੱਭਣ ਆ ਗਈ,
ਚੌਂ ਮਹੀਨੇ ਗੱਬਣ ਜੀ,
ਡਾਕਟਰ ਕੋਈ ਹੱਥ
ਚੌਵਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਤੇ ਚਵਾ ਪਸਮਾ ਦੀ ਇੱਕ ਨੰਬਰ,
ਠੀਕ ਹੈ ਜੀ।
ਕਾਲੀ ਭੌਰ ਝੋਟੀ ਇੱਕਦਮ।
ਕਾਲੀ ਭੌਰ ਝੋਟੀ ਵੇਖੋ।
ਹਾਂਜੀ,
ਇਹ ਚੌਂ ਮਹੀਨੇ ਗੱਬਣ ਜੀ।
ਮਈਆਂ ਉਧਰ ਦੀਆਂ ਵੀ ਭਰ ਕੇ ਪਰਸੋਂ ਆ ਜਾਣੀਆਂ ਆਪਣੇ ਕੋਲ।
ਆ ਮਈਆਂ ਉਧਰ ਦੀਆਂ ਵੀ ਆਪਣੇ ਕੋਲ ਆਈਆਂ ਕੱਲ ਨੂੰ ਪਰਸੋਂ।
ਬਸ ਆ ਜਾਣੀਆਂ ਆਪਣੇ ਕੋਲ ਹੁਣ, ਦਿਲ ਡੰਗੀ ਆ, ਆ
ਹਾਂਜੀ ਹਾਂਜੀ,
ਅੱਗੇ ਝੋਨੇ ਹੁਣ
ਜਾਣੀਆਂ,
ਬਸ ਤਿਆਰੀ ਹੁਣ
ਝੋਨੇ ਨੇ ਵਿਹਲੇ ਬੰਦੇ ਨੇ।
ਆ ਜਾਣੀਆਂ, ਆ ਜਾਣੀਆਂ।
24 ਘੰਟੇ ਮਾਲ ਉਧਰ ਦਾ ਵੀ ਹੋਊ ਆਪਣੇ ਕੋਲ।
ਦੋ ਬੱਸ ਨੇ ਮਿਲਿਆ ਕਰੂਗਾ ਕਿ
ਬਸ ਬਸ, ਜਿੱਦਾਂ ਦਾ ਮਰਜ਼ੀ ਲਵੇ ਕੋਈ, ਆਵੇ ਕੋਈ ਫੋਨ ਕਰਕੇ ਭਲਾ।
ਹਾਂਜੀ ਹਾਂਜੀ, ਜਿੱਦਾਂ ਦਾ ਮਰਜ਼ੀ ਕੋਈ ਲਵੇ। ਹਾਂਜੀ, ਤੇ ਇਹਦੇ ਕੋਲ ਦੁੱਧ ਕਿੰਨਾ ਜੋ?
ਇਹ
ਇਹਨਾਂ ਕੇ 5 ਕਿਲੋ ਦੁੱਧ ਆ, 5 ਹੋਵੇ, 4.5 ਹੋਵੇ, 5 ਹੋਵੇ, 4.5 ਹੋਵੇ, ਚਾਹ ਨਹੀਂ ਗੱਬਣ ਜੀ।
5 ਕਿਲੋ ਦੁੱਧ ਤੇ ਚੌਵਾਂ ਮਹੀਨਿਆਂ ਦੀ ਗੱਭਣ। ਠੀਕ ਹੈ ਜੀ, ਦੂਜੇ ਸੂਏ ਗਾੜੀ ਤੁਹਾਨੂੰ।
ਐਵੇਂ ਦੱਸ ਦਈਏ 8 ਕਿਲੋ, ਫਿਰ ਕੀ ਫਾਇਦਾ, ਜਿੰਨਾ ਹੈਗਾ ਉਹੀ ਆ।
ਨਹੀਂ ਨਹੀਂ, ਠੀਕ ਹੈ ਜੀ।
ਦੋ ਡੰਗ ਚੋ ਕੇ ਲੈਣ ਦੇਣੀ ਆ ਕਿਸੇ ਨੂੰ।
ਹਾਂਜੀ ਹਾਂਜੀ, ਤੇ ਦੱਸੀਏ ਰੇਟ।
ਇਹ ਹੁਣ ਦੇ ਦਾਂਗੇ ਤੁਹਾਡੀ 65 ਦੀ ਦੇ ਦਿੰਦੇ ਨਹੀਂ, ਮੁੱਲ ਵਾਧੀ ਕਰਨਾ ਇਹਦਾ।
ਹੁਣ ਇਹ 60 ਦੀ ਦੇ ਦਾਂਗੇ, ਹਾਂ ਨਹੀਂ
ਹਜ਼ਾਰ ਹੋਰ ਘੱਟ।
ਚਲੋ 1000 700 ਘੱਟ ਕਰ ਦਾਂਗੇ। ਆ ਬੂਰੀ ਖੋਲੋ।
ਠੀਕ ਹੈ ਜੀ। ਖੋਲੋ ਬੂਰੀ।
ਆ ਵੇਖ ਕੱਦ ਫਾਲ ਮਈ ਦਾ ਇੱਧਰ। ਇਹ ਵੇਖ ਡਾਟਾ
ਆ ਮੈਂ ਕੇ ਵੀਰ ਭਰਾ ਨੇ ਲਈ 1000 ਰੁਪਏ ਉਹਦੀ ਸਾਈ ਆਈ ਆ।
ਅੱਛਾ, ਆ ਮੇਰਾ
ਮੈਲਾ ਮਾਂਡੀ ਹੋਵੇ।
ਤੇ ਅਜੇ ਅੜਕਿਆ ਕੰਮ।
ਮੰਨਦਾ ਵੀ। ਠੀਕ ਆ।
ਤੇ ਚਲੋ ਜੇ ਉਹ ਅੱਜ ਵੀਡੀਓ ਪੈਣ ਦੇ ਬਾਅਦ ਨੂੰ ਪਿਆ ਪਿਆ ਮੰਗ ਲੂ, ਠੀਕ ਹੈ, ਤੇ ਦੁਬਾਰਾ ਨਵੇਂ ਸਿਰੇ ਕੱਟਾ ਮੰਗੀ।
ਕਰੋ ਇਹਨੂੰ।
ਝੋਟੀ ਕੱਦ ਵੇਖ ਲਾ।
ਹਾਂਜੀ।
ਬੜੀ ਵੱਡੀ ਮੈਂ ਵਾਂ।
ਹੈ ਵੀ ਬੰਦੇ ਥੱਲੇ।
ਇਹ ਬੜੇ ਵੀਰ ਭਰਾ ਮੰਗਣ ਡਏ ਸੀ, ਇਹ ਕਿਸੇ ਵੀਰ ਨੇ ਰੁਪਈਆ 1000 ਸਾਈ ਪਾਈ ਆ।
ਹਾਂ, ਠੀਕ ਆ।
ਉਹ ਵਿਚਾਰਾ ਚਲੋ ਕਿਸੇ ਕਾਰਨ ਕਰਕੇ ਉਹਨਾਂ ਕੋਲ ਨਹੀਂ ਅਜੇ ਖੜੀ ਗਈ।
ਚਲੋ
ਹਾਂਜੀ।
ਤੇ ਹਾਂ, ਕਈ ਗੱਲਾਂ ਹੁੰਦੀਆਂ।
ਲੋੜਾਂ ਘਰਾਂ ਹੁੰਦੀਆਂ, ਕਈ ਗੱਲਾਂ ਬਾਤਾਂ ਹੁੰਦੀਆਂ।
ਤੇ ਚਲੋ ਉਹਦੀ ਰੁਪਈਆ 1000 ਸਾਈ ਕੋਈ ਨੀ ਵਾਪਸ ਪਾ ਦਾਂਗੇ ਜੇ ਤੇ ਲੈ ਜਾਊ ਅੱਜ ਵੀਡੀਓ
ਹਾਂਜੀ।
ਢਾਂਚਾ ਵੇਖ ਲੈ ਕਿੱਡਾ ਮਈ ਦਾ।
ਪੈਂਦਿਆਂ, ਨਹੀਂ ਤੇ ਦੁਬਾਰਾ ਵੱਡੀ ਮੈਂ ਜੇ।
ਸਿੰਘ ਮਾਸਾ ਜ਼ਰੂਰ ਉੱਚਾ ਕੁੰਡਾ।
ਹਾਂਜੀ।
ਇਹਦੇ ਕੋਲ 9 ਕਿਲੋ ਬੋਲਾ ਹੋਊਗਾ, 9 ਕਿਲੋ ਸੌਖਾ ਹੋਊਗਾ।
9 ਕਿਲੋ ਬੋਰਾ। ਠੀਕ ਆ।
ਤੇ ਜਵਾਬ ਤਾਂ ਇਹੋ ਜਿਹਾ ਵਾ, ਦੱਸ ਹੀ ਨਹੀਂ ਸਕਦੇ।
ਮਗਰ ਬੱਚੀ
ਇਹ ਇੰਨੇ ਚੰਗੇ ਜਵਾਬ ਵੀ
ਜਵਾਬ ਇਹ ਸਾਰੀਆਂ ਦੇ ਅੱਗੇ ਤੋਂ ਵੱਧ ਵੱਧ ਆ।
ਅੱਛਾ, ਜੇ 9 ਕਿਲੋ ਬੋਰਾ, ਇਹ 3-4 ਦਿਨ ਹੋਏ ਫਿਰ ਸੂਈ ਨੂੰ ਕੇ।
ਸਾਰੀਆਂ ਚਵਾ ਜਿਹੜੀਆਂ ਨਾ ਸਾਰੀਆਂ ਮਈਆਂ ਵੇ ਕੋਈ
ਜਵਾਬ ਕਿਸੇ ਮਹੀਂ ਦਾ ਮਾੜਾ ਨਹੀਂ ਹੋਊਗਾ,
ਠੀਕ ਆ।
ਭੂਹ ਛੱਟਾ ਹੋ ਕੇ ਅਸੀਂ ਇੱਥੇ ਬੈਠੇ ਜ਼ਿੰਮੇਵਾਰ ਆ।
ਠੀਕ ਹੈ ਜੀ।
ਜਵਾਬ ਨਹੀਂ ਮਾੜਾ ਹੋਊਗਾ। ਪੁੱਲ ਨਹੀਂ ਮੋਟੀਆਂ ਧਾਰਾਂ ਹੋਣਗੀਆਂ ਮੂੰਹ ਵਾਲੀਆਂ।
ਵਾਹ ਜੀ ਵਾਹ।
ਤਾਂ ਮਹੀਂ ਦੀ ਵੇਲੋ 1.25 ਲੱਖ ਦੀ ਆ।
ਤੇ ਬੱਚਾ ਮਗਰ ਕੀ ਆ ਗਿਆ?
ਥੋੜੀ ਲੱਸੀ ਕਟਾ ਮਗਰ ਤਾਜ਼ਾ
ਕਟਾ ਮਗੜਿਆ।
ਕੱਟੀ ਲਿਆ, ਕੱਟੀ ਜਾ ਉਹਦੀ ਹੈ
ਨਹੀਂ, ਕਟਾ ਜਾ
ਕਟਾਇਆ।
ਕਟਾ
ਕਟਾ ਜਾ।
ਠੀਕ ਹੈ ਜੀ।
ਆਓ ਉੱਥੇ ਆ।
ਬੰਦ ਉੱਥੇ ਵੱਜਾ।
ਆਓ ਕਟਾ, ਆਓ ਕਟਾ ਤਾਜ਼ਾ।
ਘਰ ਵੇਖ ਲਾ ਉਹਦਾ ਮਈ ਵਿਖਾ ਦੇ ਕਰੀ ਪਿੱਛੋਂ ਚੰਗੀ ਤਰ੍ਹਾਂ ਚੀਜ਼ ਕੀ ਆ।
ਚਵਾ ਇਦਾਂ ਦਾ, ਕੱਦ ਬੜਾ ਵੱਡਾ ਜੀ ਤੇ ਗੱਲ ਵੀ ਲੱਸੀ ਥੋੜੀ।
ਹਾਂਜੀ। ਹਾਂਜੀ।
ਇਹ ਦੁੱਧ ਮਈ ਨਾ ਸਾਰੀਆਂ ਮਈਆਂ ਤਾਂ ਆਪਣੇ ਤੇ ਸਾਡੇ ਤੇ ਦੇ ਡੰਗਦੇ ਪਰੌਣੀਆਂ ਵਾ ਜਿੱਥੇ ਚਾਰ ਦਿਨ ਟੇਕੀਆਂ ਮਈਆਂ ਦੁੱਧੋਂ ਨਾ ਬਣੀਆਂ ਤਾਂ
ਹਾਂਜੀ ਹਾਂਜੀ।
ਦੁੱਧ ਨੂੰ ਡੰਗਰ ਚਾਰ ਦਿਨ ਜੇ ਟਿਕੇ, ਦੋ ਚਾਰ ਦਿਨ ਫੇਰ ਵਾਧਾ ਵਾ। ਤੇ ਜਿਹਨੂੰ ਇੱਧਰ ਉੱਧਰ ਹੋਟਲ ਲੈਂਦੇ ਨੇ, ਉਹਨੂੰ ਮਹੀਂ ਨੇ ਕੀ ਦੇਣਾ ਹੁੰਦਾ।
ਹਾਂਜੀ ਹਾਂਜੀ। ਹਾਂਜੀ, ਜੀ ਜੂ ਲਾਉਣ ਲੱਗਦੀਆਂ ਤੇ ਉਦੋਂ
ਤੇ ਦੁੱਧ ਹੁਣ ਵੀ ਮੇਰੇ ਕੋਲ 8-9 ਕਿਲੋ ਬੋਲਾ ਹੈਗਾ ਵਾ।
ਦੁੱਧ ਮਈ ਵੱਡੀ ਆ,
ਚੱਲ ਜਾਂਦੀਆਂ।
ਚਵਾ ਪਸਮਾ ਦੀ ਖਰੀਆਂ।
ਇਹਨੂੰ ਦੁੱਧ ਪਾ ਦੇਣਾ ਕੋਈ ਨਾ।
ਤੇ ਦਸੀਏ ਰੇਟ?
ਇਹ ਬੰਦਾ ਜਿਹਦੇ ਕੋਲ ਮਹੀਂ ਲਈ ਨਾ, ਤੂੰ ਯਕੀਨ ਕਰੀ ਅੱਜ ਉਹ ਆਂਦਾ ਮੇਰੇ ਸਾਡੀ ਭੈਣ ਮਹੀਂ ਮੰਗਦੀ ਘੱਲਦੀ ਇਹਨੂੰ ਆਇਆ ਵੀ ਲਾਗੋਂ, ਪਰ ਉਹ ਜਿਹੜੇ ਬੰਦੇ ਨੂੰ ਖਰਾਬ ਕੀਤਾ, ਖਰਾਬ ਨਹੀਂ ਕੀਤਾ, ਚਲੋ 100 ਘਰਾਂ ਲੋੜਾਂ ਹੁੰਦੀਆਂ।
ਅੱਛਾ।
ਬੜਿਆਂ ਬੰਦਿਆਂ ਮਹੀਂ ਮੰਗੀ, ਪਰ ਰੁਪਈਆ 1000 ਕਿਸੇ ਵੀਰ ਨੇ ਪਾਈ ਸੀ।
ਤੇ
ਤੇ ਦਸੀਏ ਰੇਟ ਹੁਣ?
ਤੇ ਜਦੋਂ ਸਾਡਾ ਸੌਦਾ ਆਇਆ ਵੀ ਨਾ।
ਬਾਕੀ ਇਹਦਾ ਮੁੱਲ ਦੱਸ ਦੋਗੇ, ਉਹ ਜੋ ਕੀਤਾ ਉਹ ਕਰਨਾ ਨਾ।
ਹਾਂ,
ਦੱਸ ਦੋ ਆਪੇ ਕੀ ਕੀਤਾ।
ਦਸੀਏ।
ਇਹਦਾ ਮੁੱਲ ਜਿਹੜਾ ਕਿ ਨਹੀਂ, ਭਾਵੇਂ 80 ਕਰੀਏ ਭਾਵੇਂ 85 ਕਰੀਏ, 75 ਵੀ ਨਹੀਂ ਕਰਨਾ।
ਹਾਂਜੀ।
ਇਹ 72,000 ਦੀ ਮੈਂ ਦੇਣੀ ਆ।
ਹਾਂਜੀ। ਪੂਰੇ 70 ਦੀ।
ਅੱਗੇ ਉਹ 72 ਦੀ ਹੋਈ ਆ, ਚਲੋ ਹੁਣ 70 ਦੀ ਕਰਦੀ, ਕੋਈ ਗੱਲ ਨਹੀਂ।
ਚਲੋ ਹੋਈ ਤੇ ਕੋਈ ਨਹੀਂ।
ਮੁੜ ਕੇ ਨਹੀਂ ਕਹਿਣਾ ਮੈਨੂੰ ਦੋ ਘਟਾ ਦਾ ਫਿਰ।
ਆਹੋ ਚਲੋ ਕੋਈ
ਹਾਂ ਚਲੋ ਅੱਗੇ ਵਿਖਾ ਲਈਏ ਗਾਈਆਂ।
ਉਹ 70 ਕਹਿਤਾ ਗੁੱਸਾ ਕਰਨਾ ਹੁਣ ਉਹਦੇ ਵਾਸਤੇ ਹੁਣ 70 ਦੀ ਦੱਸ ਦੇਣਾ 70 ਦੀ।
ਚਲੋ ਜੇ ਉਹ ਲੈ ਜੂ ਤਾਂ ਉਹਨੂੰ ਹੋਣੇ ਨਹੀਂ ਦੇ ਦਾਂਗੇ। ਉਹਦੇ ਵਾਸਤੇ 70 ਦੀ ਹੋਣਾ ਜੇ ਉਹ ਆ ਜੂਗੇ।
ਠੀਕ ਹੈ ਠੀਕ ਹਾਂ।
ਆਹ ਵੱਛੀ ਸੂਈ ਇੱਕ ਦੂਜੇ ਸੂਏ ਕੋਈ ਟਰੱਕ ਇਧਰ ਠੰਡੀ ਇਦਾਂ ਹੀ ਆ, ਕੋਈ ਰਸੀ ਰੁਸੀ ਨਹੀਂ ਪਾਈ ਦੀ।
ਠੀਕ ਹੈ।
ਬਹੁਤ ਚੰਗੀ ਵੱਛੀ ਆ, ਐਦਾਂ ਫਿਰ ਤਾਜ਼ੀ ਸੂਈ ਜੇ,
ਵੇਖ ਇਧਰ ਚਵਾ ਬਹੁਤ ਚੰਗਾ। ਵੇਖ ਇਧਰ ਦੂਜਾ ਦੂਜਾ ਚਵਾ ਬੜਾ ਚੰਗਾ, ਦੁੱਧ ਹੋਊ ਜ਼ਿਆਦਾ ਪਰ ਕੋਈ 10 ਕਿਲੋ ਪੱਕਾ ਗਿਣ ਕੇ ਲਵੇ।
ਇਹ ਦੂਜਾ ਸੂਆ ਕਿ ਪਹਿਲਾ? ਦੂਜਾ ਸੂਆ। ਠੀਕ ਹੈ ਜੀ।
ਲੇਵਾ ਖਾ ਵਛੀ ਦਾ
ਵਾਹ ਜੀ ਵਾਹ। ਦੇਖੋ ਐ ਜਿੱਦਾਂ ਥੱਲੇ ਡੂਮਣੇ ਲੱਗਣ ਦਾ।
ਡੂਮਣਾ ਲਗਾ ਨਾ, ਬਾਕੀ ਥੱਲੀ ਵੱਛਾ ਮਗਰ
ਬੜੀ ਸਾਫ ਆ, ਤਾਜ਼ੀ ਅਜੇ ਬੋਲੇ ਤੇ ਆ।
ਵੱਛਾ ਮਗਰ। ਠੀਕ ਹੈ ਜੀ।
ਢਿੱਲੇ ਮੜੀ
ਐਨ ਕਰੋ, ਐਨ ਸ਼ਾਮੇ ਐਨ ਥੋੜਾ ਨਾ।
ਐਨੂੰ
ਐ ਕੱਲਾ ਕੱਲਾ ਸਾਂ ਬਿੱਲਾਂ ਵੇਖੋ,
ਚੱਲ ਖੈਨ ਕਰ ਲੋ, ਜਾਨ ਮਰਜ਼ੀ ਕਰ ਲੋ।
ਐਨੂੰ
ਚੱਡਾ ਦਾ ਲੱਖ ਜਿਹਨੂੰ ਲੱਗਾ ਇਹਨੂੰ।
ਇਹਦਾ ਮੁੱਲ ਜਾਇਜ਼ ਹੀ ਕਰ ਦੇਣਾ, ਸਾਰਾ ਸੂਆ ਚੋਕ ਜਿਹੜਾ ਫੇਰ ਆਖੇ ਉਹਨੇ ਚ ਲੈ ਜਾਓਗੇ।
ਠੀਕ ਆ।
ਦੁੱਧ ਇਹਦੇ ਕੋਲ ਹੁਣ 10 ਤੋਂ ਬਾਹਰ ਹੋਊਗਾ, ਦੁੱਧ ਵੀ ਬੜੀ ਫੈਂਟ ਵਾਲਾ ਏ।
ਠੀਕ ਆ।
ਝੁੰਗੀ ਆ ਵੱਛੀ,
ਦੁੱਧ ਜਿੰਨਾ ਮਰਜ਼ੀ ਜਦੋਂ ਵਿਆਹ ਦੇ ਦੁੱਧ ਦਾ
ਝੁੰਗੀ ਆ ਵੈੜ ਆ।
ਹਾਂਜੀ। ਬਾਕੀ ਜਿੰਨਾ ਚੱਲਾ ਗਾਂ ਨੂੰ ਉਹਨਾਂ ਪਛਾਣ ਨੂੰ ਪੂਰਾ।
ਚੱਡਾ ਤੇ ਬਹੁਤ ਚੰਗਾ ਵੱਛੀ ਦਾ।
ਮਾੜੀ ਮਾੜੀ ਹੈਨ ਕਰ ਦੋ ਗਾਂ ਨੂੰ। ਉਹਨਾਂ ਥੋੜੀ ਟੋ।
ਬਹੁਤ ਥਣ, ਕੱਲਾ ਕੱਲਾ ਥਣ ਲੱਗਾ। ਚਵਾ ਇਦਾਂ ਦਾ ਵਾ,
ਗੱਲਾਂ ਹੀ ਗਾਉਂਦੀਆਂ ਤੇ
ਠੀਕ ਹੈ ਜੀ।
ਚਵਾ ਦੀ ਗੱਲ ਨੀ, ਕਿਸੇ ਡੰਗਰ ਦਾ ਚਵਾ ਨਹੀਂ ਮਾੜਾ।
ਚਵਾ ਕਿਸੇ ਦਾ ਵੀ ਮਾੜਾ ਤਾਂ ਨਹੀਂ, ਚਵਾ ਨਹੀਂ ਮਾੜਾ ਹੋਊਗਾ।
ਹਾਂ, ਚਵਾ ਸਾਰਿਆਂ ਇੱਕ ਦੂਜੇ ਤਾਂ ਤਾਂ ਹੋਊਗਾ।
ਠੀਕ ਹੈ ਜੀ।
ਕਿਸੇ ਡੰਗਰ ਦਾ ਚਵਾ ਮਾੜਾ ਹੋਊਗਾ ਨਾ ਤੇ ਨਾਲ ਹੀ ਦੱਸ ਦਿਆਂਗੇ, ਉਸ ਹਿਸਾਬ ਨਾਲ ਮੁੱਲ ਪਾ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂ, ਚਵਾ ਤੇ ਹਰ ਇੱਕ ਚੀਜ਼ ਵੇਖ ਕੇ ਉਸ ਹਿਸਾਬ ਨਾਲ ਮੁੱਲ ਪਊਗਾ।
ਲੈ ਆਓ।
ਸਵਾਲ ਨਹੀਂ ਮਾੜਾ ਹੋ ਕਿਸੇ ਦਾ ਵੀ।
ਆਓ ਜੀ।
ਮਗਰ ਵੱਛਾ ਆ ਗਿਆ।
ਮਗਰ ਬੱਚਾ।
ਮਗਰ ਬੱਚਾ ਜੀ।
ਠੀਕ ਹੈ ਜੀ।
ਇਹਨੂੰ ਭਾਵੇਂ ਨਾ ਹੀ ਉਹਦੇ ਆਪੇ।
ਬੱਚਾ ਛੱਡ ਦੇ ਭਾਵੇਂ ਨਾ ਛੱਡ, ਭਾਵੇਂ ਥੱਲੇ ਇੱਦਾਂ ਬਹਿ ਜਾ।
ਹਾਂਜੀ।
ਬੱਚਾ ਭਾਵੇਂ ਛੱਡ ਹੀ ਨਾ, ਏਦਾਂ ਹੀ ਬਹਿ ਜਾ, ਇਹਨੂੰ ਪਤਾ ਨਹੀਂ ਬੱਚਾ ਮੇਰਾ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਹੈ, ਦਸੀਏ ਰੇਟ।
ਆ ਚਵਾਈ ਇੰਨੀ ਚੰਗੀ ਤੇ ਬੱਚਾ ਵੀ ਚੋਲੋ।
ਰੇਟ ਦਸੀਏ ਨੂੰ।
ਰੇਟ ਇਹਦਾ ਕੋਈ ਨਹੀਂ ਕਰਨਾ, ਦੇਣ ਵਾਲੀ ਗੱਲ ਕਰਨੀ, ਚਲੋ ਹੋਰ ਲੈਵਾਂਗੇ।
ਹਾਂਜੀ।
ਇਹ ਮੁੱਲ ਜਿੰਨਾ ਮਰਜ਼ੀ, ਇਹ 35,000 ਦੀ ਕਰ ਦਾਂਗੇ।
ਕਰੀਏ ਜਾਇਜ਼।
ਨਾ 35 ਦੇ ਨਾ 30 ਕਰਨਾ, ਦੇ ਦੇਣੀ ਆ।
ਹਾਂਜੀ।
28,000 ਦੀ ਵੱਛੀ ਦੇਵਾਂਗੇ, ਹਾਂ ਨਾ ਹੀ।
ਠੀਕ ਹੈ ਜੀ।
ਵੇਖ ਲਓ ਬੈਠ ਕੇ ਦੰਦੀ ਆ।
ਵਾਹ ਜੀ ਵਾਹ, 28,000 ਦੀ 11 12 ਕਿਲੋ ਵਾਲੀ ਸੱਜਰ ਸੂਈ ਵਹਿੜ।
ਲੇਵਾ ਵੇਖ ਲਓ, ਵੇਖ ਲਓ, ਵੇਖ ਲੇਵਾ ਪਿੱਛੇ ਹੋ ਗਏ।
ਚਵਾ ਪਸਮਾ ਇੱਕ ਨੰਬਰ ਦਾ।
ਠੀਕ ਹੈ ਜੀ।
ਐਦਾਂ ਹੀ ਠੰਡੀ ਧੀਰੀ ਆ, ਕਿਤੇ ਲੱਤ ਨਾ ਮਾਰਨੀ ਇਹਨੇ।
ਆ ਤੇਰੇ ਕੈਮਰਾ ਵੇਖ
ਹਾਂਜੀ।
ਇਹਨੂੰ ਪਤਾ ਲੱਤ ਮਾਰਨੀ ਮੈਂ।
ਲਓ।
ਲੱਤ ਦਾ ਤੈਨੂੰ ਪਤਾ ਹੀ ਨਹੀਂ ਨਾ ਕਿ ਲੱਤ ਮਾਰਨੀ ਆ।
ਬਾਕੀ ਨਸਲ ਆਪੇ ਵੇਖ ਲੈ ਵੀ ਕਿਹੜੀ ਆ।
ਤੇ ਬਾਕੀ ਦੱਸ ਦਿਓ ਐਡਰੈਸ।
ਬਸ ਦੱਸਿਆ, ਆਪਣਾ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਬਾਕੀ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾ।